ਅੱਜ ਅਸੀਂ ਪਹੁੰਚੇ ਹਾਂ ਜੀ ਐਮਪੀ ਸੁਖ ਧਾਲੀਵਾਲ ਸਾਹਿਬ ਦੇ ਆਫਿਸ। ਕਾਰਨ ਵੀ ਦੱਸਾਂਗੇ ਤੁਹਾਨੂੰ, ਅੱਜ ਬਹੁਤ ਹੀ ਵਿਸ਼ੇਸ਼ ਕਾਰਨ ਹੈ। ਸਾਡੇ ਨਾਲ ਬਹੁਤ ਵਧੀਆ ਮਹਿਮਾਨ ਜਿਹੜੇ ਆ ਉਹ ਜੁੜੇ ਹੋਏ ਨੇ ਤੇ ਅੱਜ ਇੱਕ ਅ, ਜਿਹੜੀ ਸੈਰੇਮਨੀ ਸੀਗੀ ਉਹਦੇ ਬਾਰੇ ਭਾਜੀ ਉਹਨਾਂ ਤੋਂ ਪੁੱਛਦੇ ਹਾਂ। ਸੁਖ ਭਾਜੀ, ਤੇ ਅੱਜ ਜਿਹੜਾ ਅ, ਇਹ ਆਯੋਜਨ ਕੀਤਾ ਜਾ ਰਿਹਾ, ਪ੍ਰੋਗਰਾਮ ਰੱਖਿਆ ਗਿਆ ਇੱਕ ਸੈਰੇਮਨੀ ਦਾ, ਇਹ ਥੋੜ੍ਹਾ ਜਿਹਾ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓਗੇ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਡਾਕਟਰ ਦਿਲਾਵਰੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅਹ, ਜਿਹੜਾ ਉਹ ਸਾਨੂੰ ਅਹ, ਮੌਕਾ ਦਿੱਤਾ ਕਿ ਸਰਦਾਰ ਨਸੀਬ ਸਿੰਘ ਸੰਧੂ ਜਿਹੜੇ ਉਹਨਾਂ ਨੂੰ ਅਹ, ਜੀ ਆਇਆਂ ਕਹਿਣ ਦਾ।
ਜੀ। ਜੀ ਜੀ ਜੀ
ਅਹ, ਸਾਡੇ ਪਹਿਲਾਂ ਸਵੇਰੇ ਅਹ, ਨਾਸ਼ਤੇ ਦੇ ਇਕੱਠੇ, ਫਿਰ ਹੁਣ ਅਹ, ਜਿਹੜਾ ਹੈ ਉਹ ਇੱਥੇ ਅਹ, ਦਫ਼ਤਰ ਦੇ ਵਿੱਚ ਚਰਨ ਪਾਏ, ਜੀ ਆਇਆਂ ਇਹਨਾਂ ਨੂੰ।
ਵਾਹ ਜੀ ਵਾਹ। ਜੀ ਜੀ
ਕਿਉਂਕਿ ਮ, ਅਹ, ਜਿਹੜੀ ਚੀਜ਼ ਮੈਂ ਦੇਖਦਾ, ਕਿਉਂਕਿ ਦੇਖੋ ਅਸੀਂ ਜਦੋਂ ਪਬਲਿਕ ਸਰਵਿਸ 'ਚ ਆ ਨਾ, ਸਾਨੂੰ ਇੰਸਪੀਰੇਸ਼ਨ ਜਿਹੜੀ ਆ ਉਹ ਲੋੜ ਹੁੰਦੀ, ਚਾਹੇ ਕੋਈ ਵੀ ਇਨਸਾਨ ਆ।
ਜੀ ਬਿਲਕੁਲ ਜੀ। ਬਿਲਕੁਲ।
ਉਹਦੇ ਵਿੱਚ ਜਦੋਂ ਆਪਾਂ ਇਹਨਾਂ ਦਾ ਦੇਖਦੇ ਹਾਂ, ਜਿੱਥੇ ਇਹਨਾਂ ਨੇ ਆਪਦਾ ਕਾਰੋਬਾਰੀ ਤੌਰ ਤੇ ਸਕਸੈਸ ਕੀਤੀ ਆ, ਰਾਈਟ, ਉਹਦੇ ਨਾਲ ਇਹ ਦੇਖਣਾ ਹੁੰਦਾ ਵੀ ਜਦੋਂ ਤੁਸੀਂ ਤੁਹਾਡੀ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਨੂੰ ਸਮਝਦੇ ਹੋ, ਉਹ ਜਦੋਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦੀ ਗੱਲ ਕਰਦੇ ਹਾਂ, ਚਾਹੇ ਉਹ ਬਿਜ਼ਨਸ ਕਮਿਊਨਿਟੀ ਨੂੰ ਅੱਗੇ ਲਿਜਾਣ ਦੀ ਗੱਲ ਕਰ ਲਓ, ਪਰ ਮੋਸਟ ਇੰਪੋਰਟੈਂਟਲੀ ਜਿਹੜੀ ਭਾਈ ਕਨ੍ਹਈਆ ਸੋਸ਼ਲ, ਕਿਉਂਕਿ ਦੇਖੋ ਭਾਈ ਕਨ੍ਹਈਆ ਜੀ ਦੇ ਨਾਂ ਤੋਂ ਹੀ ਪਤਾ ਕਿ ਉਹਨਾਂ ਦੀ ਕੀ ਦੇਣ ਸੀਗੀ ਸਾਨੂੰ, ਸਾਡੇ ਸਮਾਜ ਨੂੰ।
ਆਈ ਹੈ, ਉਹਦੇ ਨਾਲ ਨਾਲ ਜੀ। ਜੀ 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 ਬਿਲਕੁਲ।
ਉਹੀ ਉਹ ਜਿਹੜੇ ਨੇ ਉਹ ਵਿਜ਼ਨ ਨੂੰ ਲੈ ਕੇ ਜੋ ਇਹ ਕੰਮ ਕਰ ਰਹੇ ਨੇ, ਠੀਕ ਹੈ ਨਾ, ਚਾਹੇ ਉੱਥੇ ਪੀਜੀਆਈ ਦੇ ਵਿੱਚ ਲੰਗਰ ਲਾਉਣ ਦੀ ਗੱਲ ਕਰ ਲਈਏ, ਚਾਹੇ ਹੋਰ ਜਿਹੜੀਆਂ ਵੀ ਸੇਵਾਵਾਂ ਉਹਨਾਂ ਲੋਕਾਂ ਨੂੰ ਲੋੜ ਆ ਜਿਹੜੇ ਵਲਨਰੇਬਲ ਨੇ ਸੁਸਾਇਟੀ ਦੇ, ਜਿਨ੍ਹਾਂ ਨੂੰ ਇਸ ਵੇਲੇ ਜਿਹਨੂੰ ਕਹਿੰਦੇ ਨੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ, ਸੋ ਉਹ ਜਦੋਂ ਸੇਵਾ ਕਰਦਾ ਕੋਈ ਤਾਂ ਇਹੋ ਜਿਹੇ ਇਨਸਾਨ ਤਾਂ ਫਿਰ ਸਾਨੂੰ ਜਿਹੜੀ ਆ ਉਹ ਖੁਸ਼ੀ ਮਿਲਦੀ, ਚਾਅ ਚੜ੍ਹਦਾ, ਤਾਂ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਜੀ। ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਜੀ। ਜੀ।
ਔਰ ਇਹੀ ਸਾਡੀ ਦਿਲੀ ਖਾਹਿਸ਼ ਹੈ ਕਿ ਜਿੱਥੇ ਆਪਣਾ ਕਾਰੋਬਾਰ 'ਚ ਇਹਨਾਂ ਨੇ ਮੱਲਾਂ ਮਾਰੀਆਂ ਔਰ ਮੱਲਾਂ ਮਾਰਦੇ ਰਹਿਣਾ, ਉਹਦੇ ਨਾਲ ਨਾਲ ਜਿਹੜਾ ਵਾ ਉਹ ਸਮਾਜ ਦੀ ਸਮਾਜ ਸੇਵਕ ਬਣ ਕੇ ਜਿਹੜੀ ਸੇਵਾ ਕਰਦੇ ਨੇ ਉਹਨੂੰ ਹੋਰ ਵੀ ਜਿਹੜਾ ਅੱਗੇ ਵਧਾਈ ਰੱਖਣ।
ਜੀ। ਬਿਲਕੁਲ। ਸੋ ਬਿਲਕੁਲ ਜੀ, ਅ, ਨਸੀਬ ਸਿੰਘ ਅ, ਜੀ ਜੋ ਇੱਥੇ ਪਹੁੰਚੇ ਨੇ ਜੀ, ਸੋ ਐਮਪੀ ਸੁਖ ਧਾਲੀਵਾਲ ਜੀ ਇੱਕ ਇਸ ਤਰ੍ਹਾਂ ਦੇ ਇਨਸਾਨ ਹੈ, ਉਹ ਹਰ ਇੱਕ ਨੂੰ welcome ਕਰਦੇ ਨੇ ਔਰ ਉਹਨਾਂ ਦਾ ਜਿਹੜਾ ਅ, ਅ, ਨਾਲ ਨਾਲ ਸਨਮਾਨ ਵੀ ਕਰਦੇ ਨੇ। ਔਰ ਅੱਜ ਨਸੀਬ ਸਿੰਘ ਜੀ ਸੰਧੂ ਉਹਨਾਂ ਦਾ ਵੀ ਸਨਮਾਨ ਵੀ ਹੋਇਆ ਔਰ ਉਹਨਾਂ ਨੂੰ ਇੱਕ ਵਿਸ਼ੇਸ਼ ਸਨਮਾਨ ਪੱਤਰ ਵੀ ਦਿੱਤਾ ਗਿਆ। ਔਰ ਉਹ ਤੋਂ ਬਾਅਦ ਅ, ਹੋਰ ਅ, ਜਿਹੜੀ ਹੈ ਜਾਣਕਾਰੀ ਆਪਾਂ ਅ, ਜਿਹੜੀ ਹੈ ਨਸੀਬ ਸਿੰਘ ਜੀ ਤੋਂ ਲਈ ਹੈ ਜੀ। ਸੋ ਹਾਂਜੀ, ਅ, ਨਸੀਬ ਸਿੰਘ ਜੀ ਸੰਧੂ, ਮੈਂ ਪਹਿਲੇ ਆਪਾਂ ਪਹਿਲੀ ਵਾਰੀ ਮਿਲੇ ਹਾਂ। ਪਹਿਲੀ ਗੱਲ ਤਾਂ ਬਹੁਤ ਵਧੀਆ ਲੱਗ ਰਿਹਾ ਔਰ ਤੁਸੀਂ ਅੱਜ ਇੱਥੇ ਖਾਸ ਕਰਕੇ ਸਾਡੇ ਮਾਨਯੋਗ ਸੁਖ ਧਾਲੀਵਾਲ ਸਾਹਿਬ ਦੇ, ਜੋ ਸਾਡੇ ਬਹੁਤ ਹੀ ਵਧੀਆ ਇਨਸਾਨ ਹੈ ਔਰ ਮਿਲਵਿੱਕੜੇ ਇਨਸਾਨ ਨੇ, ਔਰ ਉਹਨਾਂ ਦੇ ਆਫਿਸ ਦੇ ਵਿੱਚ ਆਪਾਂ ਮਿਲ ਰਹੇ ਹਾਂ। ਤੇ ਰਹੀ ਗੱਲ ਤੁਹਾਡੇ ਬਾਰੇ ਸੁਣ ਕੇ ਜਾਂ ਜਾਣ ਕੇ ਤਾਂ ਜਿਹੜਾ ਹੋਰ ਬਹੁਤ ਖੁਸ਼ੀ ਹੋਈ ਤੇ ਭਾਈ ਕਨ੍ਹਈਆ ਜੀ ਸੁਸਾਇਟੀ ਨੂੰ ਤੁਸੀਂ ਬਿਲੋਂਗ ਕਰਦੇ ਹੋ ਔਰ ਉਹਦੇ ਜਿਹੜੇ ਐਜ਼ ਏ ਰਿਪਰੈਜ਼ੈਂਟੇਟਿਵ ਬਹੁਤ ਵਧੀਆ ਸੇਵਾ, ਜੋ ਮੈਂ ਪਿਛਲੇ ਕੁਝ ਟਾਈਮ ਪਹਿਲਾਂ ਜਦੋਂ ਇੰਡੀਆ ਗਿਆ ਸੀਗਾ, ਜਾ ਕੇ ਪੀਜੀਆਈ ਦੇ ਵਿੱਚ ਸਾਨੂੰ ਦੇਖਣ ਦਾ ਮੌਕਾ ਮਿਲਿਆ। ਉੱਥੇ ਉਹ ਟਾਈਮ ਦੇ ਵਿੱਚ ਇੱਕ ਆਮ ਇਨਸਾਨ ਨੂੰ ਜਦੋਂ ਇੱਕ ਅ, ਜਿਵੇਂ ਕਹਿ ਲਓ ਵੀ ਇੱਕ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਹੈ, ਤਾਂ ਉਵੇਂ ਯਾਨੀ ਕਿ ਇੱਕ ਜਿਹੜਾ ਹਰ ਇੱਕ ਬੰਦੇ ਨੂੰ ਭਾਲ ਹੁੰਦੀ ਆ, ਉੱਥੇ ਲੰਗਰ ਦੀ ਸੇਵਾਵਾਂ ਨੇ, ਉਸ ਤੋਂ ਇਲਾਵਾ ਵੀ ਜਿਹੜਾ ਮੈਂ ਦੇਖਿਆ ਹਾਲ ਦੇ ਵਿੱਚ ਹੋਰ ਵੀ ਜਿਹੜੀਆਂ ਕੋਈ ਵਿਵਸਥਾ ਜੋ ਕਰਨ ਦੀ ਹੁੰਦੀ ਆ ਉਹਨਾਂ ਲਈ, ਉਹ ਵੀ ਕੀਤੀਆਂ ਜਾਂਦੀਆਂ। ਉਹ ਸਾਰਾ ਜਿਹੜਾ ਹੈਗਾ ਤੁਸੀਂ ਦੇਖਦੇ ਹੋ ਜਾਂ ਕਰਦੇ ਹੋ, ਨਾਲ ਹੋ ਕੇ ਸੇਵਾਵਾਂ ਨਿਭਾ ਰਹੇ ਹੋ, ਤਾਂ ਇਹ ਇੰਸਪੀਰੇਸ਼ਨ ਆਪਣੇ ਕੰਮਾਂ ਕਾਰਾਂ ਤੋਂ ਇਲਾਵਾ ਨਾਲ ਨਾਲ ਜਿਹੜਾ ਤੁਸੀਂ ਇਹ ਸਾਰਾ ਕੁਝ ਕਰਦੇ ਹੋ, ਥੋੜ੍ਹਾ ਜਿਹਾ ਆਪਣਾ ਜਾਣਕਾਰੀ ਤੇ ਔਰ ਅੱਜ ਦਾ ਜੋ ਇੱਥੇ ਦਾ ਅ, ਜੋ ਅ, ਸਨਮਾਨ ਤੁਹਾਨੂੰ ਮਿਲਿਆ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਪਹਿਲਾਂ ਤਾਂ ਜੀ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਐਮ ਪੀ ਸਾਹਿਬ ਸੁਖ ਧਾਲੀਵਾਲ ਸਾਹਿਬ ਜੀ ਦਾ, ਪ੍ਰੋਫੈਸਰ ਜਸਵਿੰਦਰ ਸਿੰਘ ਦਲਾਵਰੀ ਜੀ ਦਾ, ਟੋਟ ਸਾਹਿਬ ਦਾ, ਹਰਵਿੰਦਰ ਜੀ ਬੈਠੇ ਨੇ, ਅਤੇ ਪ੍ਰੋਫੈਸਰ ਜੀ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਲਈ ਕਰਦਾ ਕਿ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ।
ਜੀ।
ਅਸੀਂ ਤਾਂ ਇੱਕ ਸੇਵਾਦਾਰ ਹਾਂ, ਅਸੀਂ ਮਨੁੱਖਤਾ ਦੀ ਸੇਵਾ ਕਰਦੇ ਹਾਂ।
ਹੂੰ
ਮਨੁੱਖਤਾ ਦੇ ਵਿੱਚ ਜੋ ਵੀ ਸਾਨੂੰ ਸੇਵਾ ਮਿਲਦੀ ਹੈ, ਅਸੀਂ ਕਰਦੇ ਹਾਂ। ਅਸੀਂ ਉੱਥੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਇਹ ਦੋ ਹਜ਼ਾਰ ਦਸ ਦੇ ਵਿੱਚ ਬਣਾਈ ਸੀ, ਜਿਸ ਦੇ ਵਿੱਚ ਅਸੀਂ ਹਰੇਕ ਸੰਡੇ ਨੂੰ ਪੀ ਜੀ ਆਈ 'ਚ ਲੰਗਰ ਲਗਾਉਂਦੇ ਹਾਂ ਅਤੇ ਪਲੱਸ ਅਸੀਂ ਗਰੀਬ ਬੱਚੇ ਕੁਛ ਅਡੋਪਟ ਕੀਤੇ ਨੇ, ਜਿਨ੍ਹਾਂ ਦੀ ਐਜੂਕੇਸ਼ਨ ਲਈ ਜੋ ਉਹਨਾਂ ਦੀ ਕਿਤਾਬਾਂ, ਉਹਨਾਂ ਦੀ ਫੀਸ, ਉਹ ਸਾਰੀ ਸਾਡੀ ਸੁਸਾਇਟੀ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ। ਹੂੰ ਜੀ ਜੀ
ਅਤੇ ਬਾਕੀ ਹਰੇਕ ਸੰਡੇ ਨੂੰ ਅਸੀਂ ਕੋਈ ਪੱਚੀ ਕੁ ਹਜ਼ਾਰ ਦੀ ਦਵਾਈ ਜਿਹੜੀ ਗਰੀਬ ਬੱਚੇ ਜਿਹੜੇ ਉੱਥੇ ਦਾਖਲ ਹੁੰਦੇ ਨੇ ਪੀ ਜੀ ਆਈ ਵਿਖੇ, ਅਤੇ ਉਹ ਉਹਨਾਂ ਦੇ ਜੋ ਨਹੀਂ ਅਫੋਰਡ ਕਰ ਪਾਉਂਦੇ, ਜੋ ਉਹਨਾਂ ਨੂੰ ਡਾਕਟਰ ਲਿਖ ਕੇ ਦਵਾਈਆਂ ਦਿੰਦੇ ਨੇ, ਉਹ ਦਵਾਈਆਂ ਅਸੀਂ ਲੈ ਕੇ ਅਤੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ।
ਹੂੰ ਹੂੰ ਜੀ
ਇਹ ਇਸ ਤਰ੍ਹਾਂ ਦੀਆਂ ਸੰਸਥਾ, ਸਾਡੀ ਸੰਸਥਾ ਇੱਦਾਂ ਦੀਆਂ ਕੰਮ ਕਰ ਰਹੀ ਹੈ।
ਜੀ ਜੀ ਜੀ
ਇਹਦੇ ਵਿੱਚ ਇਹ ਪ੍ਰੋਫੈਸਰ ਸਾਹਿਬ ਦਲਾਵਰੀ ਜੀ ਦੋ ਹਜ਼ਾਰ ਦਸ ਦੇ ਵਿੱਚ ਉੱਥੇ ਹੀ ਹੁੰਦੇ ਸੀ। ਇਹਨਾਂ ਦਾ ਬੜਾ ਵੱਡਾ ਉਪਰਾਲਾ ਸੀ ਇਹਨੂੰ ਸ਼ੁਰੂ ਕਰਾਉਣ 'ਚ, ਅਤੇ ਇਹ ਸ਼ੁਰੂ ਕਰਾ ਕੇ ਆਏ ਸੀ।
ਹੂੰ ਹੂੰ ਜੀ।
ਉਸ ਤੋਂ ਬਾਅਦ ਨਿਰੰਤਰ ਇਹ ਸੇਵਾ ਚੱਲ ਰਹੀ ਹੈ।
ਜੀ।
ਅਤੇ ਬਾਕੀ ਸਾਡਾ ਸਾਰਾ ਗਰੁੱਪ, ਅਸੀਂ ਕੋਈ ਪੱਚੀ ਤੀਹ ਬੰਦਿਆਂ ਦਾ ਗਰੁੱਪ ਹੈਗਾ, ਜਿਹੜੇ ਸਾਰੇ ਅਸੀਂ ਕਲੈਕਸ਼ਨ ਕਰਕੇ ਕਿਸੇ ਵੀ ਲੋੜਵੰਦ ਦੀ ਜੋ ਵੀ ਲੋੜ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਪੂਰੀ ਕਰਦੇ ਹਾਂ।
ਜੀ ਜੀ
ਜਿੱਦਾਂ ਪਿੱਛੇ ਪੰਜਾਬ 'ਚ ਹੜ੍ਹ ਆਏ ਸੀ, ਤਾਂ ਹੜ੍ਹਾਂ ਟਾਈਮ ਅਸੀਂ ਜਾ ਕੇ ਸਾਡੀ ਸੁਸਾਇਟੀ ਨੇ ਉਦੋਂ ਸੇਵਾ ਕੀਤੀ ਸੀ।
ਹੂੰ ਹੂੰ ਜੀ ਬਿਲਕੁਲ।
ਅਤੇ ਇਸ ਤਰ੍ਹਾਂ ਦੀਆਂ ਜੋ ਵੀ ਸੇਵਾਵਾਂ ਸਾਨੂੰ ਮਿਲਦੀਆਂ ਨੇ, ਮਨੁੱਖਤਾ ਦੀ ਜਿਸ ਤਰ੍ਹਾਂ ਦੀ ਵੀ ਸੇਵਾ ਹੋ ਸਕਦੀ, ਉਹ ਅਸੀਂ ਕਰਦੇ ਹਾਂ। ਇਹ ਕੰਮ ਸਾਡੀ ਸੁਸਾਇਟੀ ਕਰਦੀ ਹੈ ਜੀ।
ਜੀ ਬਿਲਕੁਲ ਬਿਲਕੁਲ। ਸੋ ਅ, ਜਿੱਦਾਂ ਕਿ ਤੁਸੀਂ ਦੱਸਿਆ, ਇਹ ਸੇਵਾਵਾਂ ਅ, ਜਿਹੜੀਆਂ ਅ, ਬਿਲਕੁਲ ਤੁਹਾਡੀਆਂ ਸਿਰ ਮੱਥੇ ਨੇ ਜੀ, ਔਰ ਤੁਸੀਂ ਬਹੁਤ ਹੀ ਉਪਰਾਲਾ ਜਿਹੜਾ ਹੈਗਾ ਔਰ ਸ਼ਲਾਘਾਯੋਗ ਕੰਮ ਜਿਹੜਾ ਕਰ ਰਹੇ ਹੋ। ਔਰ ਅੱਜ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਆਏ ਹੋ, ਕੈਨੇਡਾ ਦੇ ਵਿੱਚ ਆ ਕੇ ਖਾਸ ਕਰਕੇ ਅੱਜ ਇੱਕ ਸਾਡੇ ਜੋ ਕਮਿਊਨਿਟੀ ਦੇ ਰਿਪਰੈਜ਼ੈਂਟੇਟਿਵਸ ਹੈਗੇ ਆ ਐਮਪੀ ਸੁਖ ਧਾਲੀਵਾਲ ਜੀ, ਉਹਨਾਂ ਦੇ ਆਫਿਸ ਆਪਾਂ ਬੈਠੇ ਆ।
ਤੇ ਇੱਥੋਂ ਜਿਹੜਾ ਹੈਗਾ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਔਰ ਪਲੱਸ ਸਾਡੀ ਕਮਿਊਨਿਟੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਜਿਹੜਾ ਹੈਗਾ ਇਹ ਜਿਹੜੀ ਸੇਵਾ ਆ ਤੁਹਾਡੀ ਉਹ ਹੋਰ ਪ੍ਰਫੁੱਲਤ ਹੋ ਸਕੇ, ਹੋਰ ਵੱਧ ਸਕੇ? ਔਰ ਖਾਸ ਕਰਕੇ ਜਸਵਿੰਦਰ ਦਲਾਵਰੀ ਜੀ ਜਿਹੜੇ, ਇਹ ਤਾਂ ਤੁਸੀਂ ਦੱਸਿਆ ਇਹਨਾਂ ਬਾਰੇ, ਤੇ ਇਹ ਇੱਕ ਬਹੁਤ ਹੀ ਮਤਲਬ ਜਿਹੜੇ ਮੈਂ ਕਹਿੰਦਾ ਇੱਕ ਸੱਚੇ ਸੁੱਚੇ ਔਰ ਬਹੁਤ ਹੀ ਇੱਕ ਮਹਾਨ ਵਿਅਕਤੀ ਨੇ। ਜਦੋਂ ਦੇ ਇੱਥੇ ਆਏ ਨੇ ਔਰ ਮੈਂ ਇਹਨਾਂ ਨੂੰ ਮਿਲਿਆ, ਜਿੰਨੇ ਵਾਰੀ ਵੀ ਮਿਲਿਆ, ਇੱਕ ਅਲੱਗ ਜਿਹੀ ਇੰਸਪੀਰੇਸ਼ਨ ਮਿਲਦੀ ਹੈ। ਸੋ ਜਦੋਂ ਇਹ ਤੁਹਾਡੇ ਨਾਲ ਹੁਣ ਮੋਢੇ ਨਾਲ ਮੋਢਾ ਲਾ ਕੇ ਇੱਥੇ ਖੜ੍ਹ ਗਏ ਆ, ਤਾਂ ਹੋਰ ਜਿਹੜਾ ਹੈਗਾ ਇਹ ਸੇਵਾਵਾਂ ਦੇ ਵਿੱਚ ਕਿਵੇਂ ਵਾਧਾ ਕੀਤਾ ਜਾ ਸਕਦਾ, ਕਮਿਊਨਿਟੀ ਵਾਸਤੇ ਕੀ ਮੈਸੇਜ ਹੈ?
ਮੇਰਾ ਤਾਂ ਇਹੀ ਮੈਸੇਜ ਹੈ ਕਿ ਆਪਣਾ ਬਾਬੇ ਨਾਨਕ ਦਾ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਹੀ ਇਹ ਸੀ ਕਿ ਆਪਾਂ ਸੇਵਾ ਕਰਨੀ, ਲੋਕਾਂ ਦਾ ਜੋ ਭਲਾ ਹੋ ਸਕਦਾ ਕਿਸੇ ਦਾ ਉਹ ਆਪਾਂ ਕਰੀਏ, ਤਾਂ ਕਿ ਆਪਾਂ ਆਪਣੀ ਸੁਸਾਇਟੀ ਦਾ ਮੈਸੇਜ ਸਿਰਫ ਇੱਕ ਹੈ ਕਿ ਆਪਾਂ ਮਨੁੱਖਤਾ ਦੀ ਸੇਵਾ ਹੀ ਕਰਨੀ।
ਜੀ। ਜੀ।
ਜਿਸ ਤਰ੍ਹਾਂ ਕਿ ਧਾਲੀਵਾਲ ਸਾਹਿਬ ਪਹਿਲਾਂ ਹੀ ਬਹੁਤ ਕੁਛ ਕਰ ਰਹੇ ਨੇ, ਬਹੁਤ ਕੁਛ ਕਮਿਊਨਿਟੀ ਲਈ ਕਰ ਰਹੇ ਨੇ, ਅਤੇ ਪ੍ਰੋਫੈਸਰ ਦਲਾਵਰੀ ਜੀ ਬਹੁਤ ਕੁਛ ਕਰ ਰਹੇ ਨੇ।
ਹੂੰ ਹੂੰ ਜੀ ਜੀ ਜੀ।
ਅਤੇ ਮੈਂ ਅੱਗੇ ਜਿੰਨੀ ਆਪਣੇ ਇੱਥੇ ਸਾਰੇ ਲੋਕ ਹੈਗੇ ਨੇ, ਇਹਨਾਂ ਨੂੰ ਇਹੀ ਮੈਸੇਜ ਦਿੰਦਾ ਵੀ ਜੋ ਵੀ ਹੋ ਸਕਦਾ ਆਪਾਂ ਕਿਸੇ ਲਈ ਵੀ, ਜਿਹਨੂੰ ਵੀ ਕਿਸ ਚੀਜ਼ ਦੀ ਜ਼ਰੂਰਤ ਹੈ, ਉਸ ਦੀ ਆਪਾਂ ਸੇਵਾ ਕਰੀਏ, ਕਿਉਂਕਿ ਆਪਣਾ ਮੈਸੇਜ ਹੀ ਸਿੱਖ ਧਰਮ ਦਾ ਇੱਕੋ ਹੈ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ ਅਤੇ ਸੇਵਾ ਭਾਵਨਾ ਨਾਲ ਜੋ ਹੋ ਸਕਦਾ ਕਰੀਏ ਜੀ।
ਬਿਲਕੁਲ। ਸਾਨੂੰ ਬਿਲਕੁਲ ਸਾਡੇ ਗੁਰੂਆਂ ਨੇ ਵੀ ਇਹੀ ਸੰਦੇਸ਼ ਔਰ ਮੈਸੇਜ ਦਿੱਤਾ ਕਿ ਅਸੀਂ ਜਿੰਨਾ ਹੋ ਸਕੇ ਵੱਧ ਚੜ੍ਹ ਕੇ ਆਪਣੇ ਲੋਕ ਲਈ ਚਾਹੇ ਖਾਣ ਨੂੰ ਹੋਵੇ ਨਾ ਹੋਵੇ, ਲੇਕਿਨ ਦੂਜੇ ਦਾ ਜਿਹੜਾ ਪਹਿਲਾਂ ਪੇਟ ਭਰਨ ਦੀ ਕੋਸ਼ਿਸ਼ ਕਰੀਏ ਜਾਂ ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਜਿਹੜਾ ਮੁੱਖ ਰੱਖੀਏ। ਸੋ ਇਸੇ ਦੇ ਨਾਲ ਜੇ ਤੁਹਾਨੂੰ ਕੋਈ ਕੰਟੈਕਟ ਕਰਨਾ ਹੋਵੇ ਕਿਸੇ ਨੇ ਜਾਂ ਆਪਣੀ ਤੁਹਾਡੀ ਸੁਸਾਇਟੀ ਨਾਲ ਜੁੜਨਾ ਚਾਹੁੰਦਾ ਹੋਵੇ ਜਾਂ ਕੋਈ ਸੇਵਾ ਭਾਵ ਉਹਨਾਂ ਦਾ ਹੋਵੇ, ਤਾਂ ਉਹ ਕਿੱਦਾਂ ਕੰਟੈਕਟ ਕਰ ਸਕਦਾ ਹੈਗਾ?
ਸਾਡੀ ਮੋਹਾਲੀ ਦੇ ਵਿੱਚ ਅਸੀਂ ਫੇਸ ਪੰਜ ਗੁਰਦੁਆਰਾ ਸਾਹਿਬ ਤੋਂ ਰਨ ਕਰਦੇ ਹਾਂ ਵੈਸੇ।
ਅੱਛਾ ਜੀ।
ਉੱਥੇ ਅਸੀਂ ਹਰੇਕ ਸੰਡੇ ਨੂੰ ਲੰਗਰ ਦੀ ਵੀ ਤਿਆਰ ਉੱਥੇ ਹੀ ਕਰਦੇ ਹਾਂ ਔਰ ਦਵਾਈਆਂ ਦੀ ਸੇਵਾ ਜਿਹੜੀ ਜੋ ਵੀ ਅਸੀਂ ਉੱਥੋਂ ਹੀ ਕਰਦੇ ਹਾਂ।
ਜੀ। ਹੂੰ ਹੂੰ
ਅਤੇ ਸਾਡਾ ਉੱਥੇ ਨੰਬਰ ਵੀ ਹੈਗੇ ਨੇ, ਮੇਰਾ ਨੰਬਰ ਹੈਗਾ, ਹਰਵਿੰਦਰ ਦਾ ਨੰਬਰ ਹੈਗਾ, ਇੱਥੇ ਜਸਵਿੰਦਰ ਜੀ ਦਾ ਨੰਬਰ ਹੈਗਾ। ਜਸਵਿੰਦਰ ਜੀ ਇੱਥੋਂ ਸੇਵਾ ਭੇਜਦੇ ਨੇ ਸਾਡੀ ਸੁਸਾਇਟੀ ਲਈ।
ਓ ਵਾਹ ਜੀ ਵਾਹ।
ਹਾਂਜੀ, ਤਾਂ ਇੱਥੇ ਜੋ ਕੈਨੇਡਾ ਦੀ ਸੰਗਤ ਜੋ ਵੀ ਕਰਨਾ ਚਾਹੁੰਦੀ ਕੋਈ ਸੇਵਾ, ਤਾਂ ਜੋ ਪ੍ਰੋਫੈਸਰ ਜਸਵਿੰਦਰ ਸਿੰਘ ਦਲਾਵਰੀ ਜੀ ਨਾਲ ਕੰਟੈਕਟ ਕਰ ਸਕਦੇ ਨੇ ਅਤੇ ਆਪਣੀ ਜੋ ਵੀ ਜਿਸ ਤਰ੍ਹਾਂ ਦੀ ਵੀ ਸੇਵਾ ਹੈਗੀ ਉਹ ਕਰ ਸਕਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਕਿਸੇ ਤਰ੍ਹਾਂ ਦਾ ਵੀ ਕੋਈ ਮਨ 'ਚ ਸ਼ੰਕਾ ਜਾਂ ਕੋਈ ਵੀ ਡਾਊਟਫੁਲ ਕੋਈ ਭਾਵ ਦਿਮਾਗ 'ਚ ਆਉਂਦਾ ਹੋਵੇ, ਤੁਸੀਂ ਬਿਲ ਬਿਲਕੁਲ ਸਿੱਧੇ ਨਾਂ ਜੁੜ ਕੇ ਤੁਸੀਂ ਦਲਾਵਰੀ ਜੀ ਸਾਡੇ ਕੋਲ ਹੈਗੇ ਨੇ, ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਸਕਦਾ ਹੈਗਾ, ਜਾਂ ਸੁਖ ਧਾਲੀਵਾਲ ਸਾਹਿਬ ਦੇ ਆਫਿਸ ਦੇ ਵਿੱਚ ਕੰਟੈਕਟ ਕਰਕੇ ਭਾਈ ਕਨ੍ਹਈਆ ਜੀ ਸੁਸਾਇਟੀ ਬਾਰੇ ਪੂਰੀ ਜਾਣਕਾਰੀ ਲੈ ਕੇ ਤੁਸੀਂ ਜੁੜ ਕੇ ਜਿਹੜਾ ਹੈਗਾ ਉਹਨਾਂ ਨੂੰ ਜੋ ਵੀ ਤਿਲ ਫੁੱਲ ਆਪਣਾ ਕਮਾਈਆਂ ਦੇ ਵਿੱਚੋਂ ਜਿਹੜਾ ਹੈਗਾ ਦਾਨ ਕਰਨਾ ਚਾਹੁੰਦੇ ਹੋ ਜਾਂ ਕਿਸੇ ਹੋਰ ਦੀ ਸੇਵਾ ਲਈ ਆਪਣਾ ਭਾਵ ਰੱਖਦੇ ਹੋ, ਤਾਂ ਜ਼ਰੂਰ ਜੁੜ ਕੇ ਜਿਹੜਾ ਹੈਗਾ ਇਸ ਕੰਮ ਨੂੰ ਜਿਹੜਾ ਹੈਗਾ ਹੋਰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਨੇਪਰੇ ਚਾੜੀਏ ਤੇ ਔਰ ਨਾਲ ਜਿਹੜੀ ਸਾਡੀ ਕਮਿਊਨਿਟੀ ਹੈ ਉਹਦਾ ਜਿਹੜਾ ਹੈਗਾ ਨਾਮ ਹੋਰ ਉੱਚਾ ਹੋ ਸਕੇ। ਇਹੀ ਸਾਡੀ ਤੇ ਇਹਨਾਂ ਸਾਰੇ ਸਾਡੇ ਮਹਿਮਾਨ ਦੀ ਜਿਹੜੀ ਹੈ ਉਹ ਭਾਵਨਾ ਹੈਗੀ ਹੈ। ਸੋ ਧੰਨਵਾਦ ਜੀ ਤੁਹਾਡਾ, ਵਿਸ਼ੇਸ਼ ਤੌਰ 'ਤੇ ਤੁਸੀਂ ਇੱਥੇ ਆਏ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅਤੇ ਪ੍ਰੋਫੈਸਰ ਦਲਾਵਰੀ ਜੀ ਦਾ, ਸੁਖ ਧਾਲੀਵਾਲ ਸਾਹਿਬ ਦਾ, ਢੋਟ ਸਾਹਿਬ ਦਾ, ਜਿਨ੍ਹਾਂ ਨੇ ਦਰਸ਼ਨ ਕਰਾਏ ਸੰਗਤ ਦੇ।
ਜੀ ਜੀ ਜੀ।
ਅਤੇ।
Thank you ਜੀ, thank you.